ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਵਾਗਤ ਹੈ ਮਿੱਤਰੋ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਮਿੱਤਰੋ, ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਆ, ਆਪਣੀ ਫਾਰਮ Nambardar Dairy Farm ਤੋਂ ਰਿਕਾਰਡ ਕੀਤੀ ਆ, ਜਿੱਥੇ ਆਪਣੇ ਕੋਲੇ ਮਿੱਤਰੋ ਅੱਜ ਫਿਰ ਤੋਂ ਕੱਟੀ ਵਿਕਾਊ ਗੀ। ਤੁਹਾਨੂੰ ਸਾਰੀ ਕੱਟੀ ਦੀ ਜਾਣਕਾਰੀ ਆਪਾਂ ਬਾਈ ਕੋਲੋਂ ਸਾਂਝੀ ਕਰਾਵਾਂਗੇ। ਪਰ ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਆ, ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮਿੱਤਰੋ ਆਪਣੇ ਕੋਲ ਇੱਕ ਕੱਟੀ ਵਿਕਾਊ ਹੈਗੀ। ਤੇ ਆਪ ਪਹਿਲਾਂ ਕੱਟੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਬੇਨਤੀ ਕਰਦੇ ਹਾਂ ਕਿ ਆਪਣੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਮਿੱਤਰੋ, ਆਪਣਾ ਵੀਡੀਓ ਬਣਾਉਣ ਲਈ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਤੁਹਾਨੂੰ ਸਾਰੀ ਕੱਟੀ ਜਾਣਕਾਰੀ ਆਪਾਂ ਬਾਈ ਕੋਲੋਂ ਸਾਂਝੀ ਕਰਾਵਾਂਗੇ। ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਜਿੰਨੇ ਵੀ ਆਪਣੇ Nambardar Dairy Farm ਨਾਲ ਜੁੜੇ ਹੋਏ ਨੇ। ਸੋ ਪਰਮਾਤਮਾ ਅੱਗੇ ਉਮੀਦ ਕਰਦੇ ਹਾਂ, ਦੁਆ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਣਗੇ।
ਬਾਈ, ਕੱਟੀ ਦੀ ਆਪਣੀ ਉਮਰ ਕਿੰਨੀ ਹੈ?
ਖੁਸ਼ੀ ਫਿਰ ਇਹਦੀ ਉਮਰ ਆ ਚੌਦਾਂ ਪੰਦਰਾਂ ਮਹੀਨੇ ਦੀ ਮੰਨ ਲਓ।
ਚੌਦਾਂ ਪੰਦਰਾਂ ਮਹੀਨੇ ਕੱਟੀ ਦੀ ਉਮਰ ਆ।
ਹਾਂ, ਠੀਕ ਹੈ ਨਾ। ਤੇ ਇਹਦੀ ਇੱਕ ਤੇ ਖੁਸ਼ੀ ਹੈ, ਇਹਦੀ ਝੋਲੀ ਦਿਖਾ ਪਹਿਲਾਂ ਕਰਮ ਵਾਲੀ ਦੀ ਨਾ, ਹੋਰ ਕੁਛ ਵੀ ਆ ਮੰਨ ਲਾ ਵੀ ਝੋਲੀ ਦਿਖਾ ਕਰਮ ਵਾਲੀ ਦੀ ਝੋਲੀ ਦੇ, ਠੀਕ ਹੈ ਨਾ।
ਹਾਂ,
ਐ ਮੰਨ ਲਾ ਵੀ ਥੋੜੀ ਵਿਚਾਰੀ ਉਹ ਕਰਦੀ ਸੀ, ਹੁਣ ਤਾਂ ਥੋੜੀ ਢਿੱਲ ਗਈ ਆਪਣੇ।
ਲੈ ਵੀ ਮਿੱਤਰੋ, ਆਓ ਮੰਨਦੀ ਥੋੜੀ
ਕੱਲ ਆਈ ਸੀ ਕਿਉਂਕਿ ਅਗਲੇ ਦੇ ਮਾਲਕਾਂ ਦੇ ਪਸ਼ੂ ਕਿਤੇ ਬੰਨੇ ਹੁੰਦੇ ਆ, ਆਪਾਂ ਕਹਿਣਾ ਦਾ ਕਾਹਨੂੰ ਆ ਵੀ ਯਾਰ ਅਗਲਾ ਕਈ ਇਦਾਂ ਦੇ ਬਾਈ ਵੀ ਬਾਹਲਾ ਪਸ਼ੂ ਨੂੰ ਤੋਰਾ ਫੇਰਾ ਚਾਹੇ ਉਹ ਵੀ ਕਰਾਉਂਦੇ ਵੀ ਜਿੱਥੇ ਬੰਨੇ ਪਏ ਹੁੰਦੇ ਆ।
ਨਹੀਂ ਕਿ ਸਾਂਭ ਸੰਭਾਲ ਘੱਟ।
ਹੁਣ ਆਪਣੇ ਕੋਲ ਕਰਮ ਵਾਲੀ ਜਾ ਕੇ ਕਹੇ ਖੁੱਲੀ ਛੱਡੀ ਵੀ ਸੀ, ਕੱਲ ਆਈ ਸੀ ਪੱਠੇ ਮੰਨ ਲਓ ਵੀ ਅੱਜ ਚੱਕਣ ਲੱਗੀ ਆ ਇਹ, ਠੀਕ ਹੈ ਨਾ।
ਹਾਂ, ਜਿਹੜੀ ਗੱਲ ਆ।
ਕੱਲ ਥੋੜਾ ਜੀ ਉਹ ਜਿਹਦੇ ਘਰੋਂ ਆਈ ਆ ਉਹਦੇ ਬਾਰਾਂ ਤੇਰਾਂ ਪਸ਼ੂ ਸੀ, ਬਾਈ ਨੇ ਤਿੰਨ ਚਾਰ ਕੱਟੀਆਂ ਸੇਲ ਕੀਤੀਆਂ ਬਾਈ ਕੋਲੇ ਪਿਓਰ ਨੀਲੀ ਰਾਵੀ ਦੇ ਟੇਢੇ ਕਰਦੇ ਕੱਟੀਆਂ ਉਹਨਾਂ ਕੋਲੇ।
ਠੀਕ ਆ ਬਾਈ।
ਹਾਂ
ਤੇ ਬਾਈ ਇਹਦੀ ਮਦਰ ਮਿਲਕ ਦਾ ਰਿਕਾਰਡ?
ਖੁਸ਼ੀ ਉਹਨਾਂ ਨੇ ਚੌਦਾਂ ਲੀਟਰ ਦੱਸਿਆ ਮਾਲਕਾਂ ਨੇ, ਚੌਦਾਂ ਪੰਦਰਾਂ ਸੀ ਚੋਂਦੇ ਰਹੇ ਹਾਂ, ਘਰੋਂ ਮਿਹਨਤ ਰਹੇ ਆਪਾਂ, ਪਰ ਅਗਲੇ ਨੂੰ ਕਹਿੰਦੇ ਨਹੀਂ ਮਾਲਕਾਂ ਦੱਸ, ਪਰ ਇਹਦੇ ਬੰਦੇ ਸੀ ਕਹਿੰਦੀ ਤਾਂ ਨਹੀਂ ਬੰਦੇ ਕੱਪ ਮਾਰਨ ਵਾਲੇ ਬੰਦੇ ਵੀ ਨਹੀਂ ਸੀ ਉਹ।
ਠੀਕ ਆ ਬਾਈ। ਬਾਕੀ
ਚਲੋ ਬਾਕੀ ਫਿਰ ਆਪਾਂ ਅਗਲੇ ਨੂੰ ਬਾਹਲੇ ਤਸੱਲੀ ਦਿੰਦੇ, ਪਰ ਮਾਲਕਾਂ ਦੇ ਦੱਸਣ ਮੁਤਾਬਕ ਚੌਦਾਂ ਦੇ ਪੰਦਰਾਂ ਦੇ ਵਿੱਚ ਵਿੱਚ।
ਬਾਕੀ ਮਤਲਬ ਨਾਰਮਲੀ ਵੀ ਘਰਾਂ ਚੌਦਾਂ ਪੰਦਰਾਂ ਪਾਈ ਜਾਂਦੇ।
ਹਾਂ, ਬਾਕੀ ਝੋਲੀ ਤੋਂ ਦੱਸਦੀ ਆ ਗੱਡੀ।
ਹਾਂ, ਝੋਲੀ ਤੋਂ ਦੱਸ ਦੇ ਕੱਟੀ।
ਹਾਂ, ਉਹਨੇ ਉਹਨਾਂ ਨੇ ਗੱਲ ਹੋਰ ਆ, ਉਹਨਾਂ ਨੇ ਆਪਾਂ ਨੂੰ ਇਹ ਗੱਲ ਕਹੀ ਸੀ ਬਈ ਇਹ ਘਰੇ ਰੱਖਣੀ ਆ ਤੁਸੀਂ ਤੇ ਵੀ ਰੱਖ ਲਓ ਵੀ ਦੁੱਧ ਵਾਲੀ ਆ। ਉਹਨੂੰ ਦੱਸਿਆ ਵੀ ਆਪਾਂ ਸੇਲ ਕਰਨੀ ਆ ਵੀ ਆਪਾਂ ਪਰਚੇਜ਼ ਦਾ ਕੰਮ ਆ, ਪਰ ਉਹ ਬੰਦੇ ਕਹਿੰਦੇ ਬਈ ਘਰੇ ਵੀ ਰੱਖਣੀ ਆ, ਤੁਹਾਡੇ ਵਾਸਤੇ ਕੱਟੀ ਮਾੜੀ ਨਹੀਂ।
ਠੀਕ ਆ ਬਾਈ। ਮਾੜੀ।
ਹਾਂ, ਫੇਸ ਬਿਊਟੀ ਦਿਖਾ ਦੇ ਕਰ ਮੈਂ ਥੋੜਾ ਸਿੰਗੀ ਜ਼ਰੂਰ ਥੋੜੀ ਮੋਟੀ ਵੀ ਉਹਨਾਂ ਦੇ ਘਰ ਦਾ ਸਾਹਣ ਸੀ, ਤੇ ਉਹ ਫੇਸ ਬਿਊਟੀ ਵੱਲੋਂ ਦੇਖੋ ਮੱਥਾ ਮੁੱਥਾ ਤੁਸੀਂ ਦਿਖਾ ਦੇ ਕਰਮਾ ਦਾ ਗਿੱਠ ਚੌੜਾ,
ਹਾਂ, ਗਿੱਠ ਚੌੜਾ ਮੱਥਾ ਮਿੱਤਰੋ।
ਠੀਕ ਹੈ ਨਾ।
ਠੀਕ ਆ,
ਹਾਂ, ਫੇਸ ਬਿਊਟੀ ਚੰਗੀ ਆ, ਕੱਦ ਦਿਖਾ ਦੇ ਖੁਸ਼ੀ ਬਰੋਬਰ ਖੜ ਕੇ। ਅਗਲਾ ਕਹਿੰਦਾ ਬਈ ਇੱਕ ਗੱਲ ਹੋਰ ਆ, ਬਾਹਲੇ ਬੰਦੇ ਕਹਿੰਦੇ ਵੀ ਵੀਡੀਓ 'ਚ ਹੋਰ ਹੁੰਦੀ ਆ ਉਹ ਹੁੰਦੀ ਆ, ਆਪਣੀ ਪਰਮਾਤਮਾ ਨੇ ਕਿਹਾ ਜਿੰਨੀਆਂ ਵੀਡੀਓ ਬਣੀਆਂ ਕਿਸੇ ਦੇ ਘਰੋਂ ਹੀ ਬਣਾਉਣੇ ਆਪਾਂ, ਆਪਣਾ ਉਹ ਵੀਡੀਓ ਦੇ ਵਿੱਚ ਕੱਦ ਕੋਲੇ ਖੜ ਕੇ ਦਿਖਾਇਆ ਹੋਊਗਾ। ਕੱਦ ਤੇ ਥਣਾਂ ਦੀ ਜਿੰਨੀ ਕੁ ਮੰਨ ਲਓ ਵੀ ਸੌ ਦੇ ਵਿੱਚੋਂ ਨੱਬੇ ਪਚਾਨਵੇਂ ਪਰਸੈਂਟ ਆਪਣੀ ਆਪ ਦੀ ਕੋਈ ਗਾਰੰਟੀ ਹੁੰਦੀ ਆ। ਉਹਨੂੰ ਕੱਦ ਦਿਖਾ ਦੇ ਖੁਸ਼ੀ ਕੋਲੇ ਖੜ ਕੇ। ਯਾਰ ਅਗਲਾ ਕਹਿੰਦਾ ਨਾ ਆਪਾਂ ਇੱਧਰ ਬਰੋਬਰ ਖੜੇ ਆ, ਅਗਲਾ ਕਹਿੰਦਾ ਬਈ ਪਰੇ ਨੀਵਾਂ ਹੋਇਆ ਹੋਇਆ, ਦੇਖ ਲੈ ਵੀ ਛਾਤੀ ਦੇ ਆਪਣੇ ਤੋਂ ਧੁੰਨੀ ਦੇ ਵਿਚਾਲੇ ਆਉਂਦੀ।
ਠੀਕ ਆ ਬਾਈ।
ਹਾਂ
ਤੇ ਬਾਈ ਕੱਟੀ ਦੀ ਆਪਣੀ ਉਮਰ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਤੇਰੀ ਮਦਰ ਮਿਲਕ ਵੀ ਹੋ ਗਿਆ।
ਹਾਂ
ਠੀਕ ਆ ਬਾਈ।
ਹਾਂ ਖੁਸ਼ੀ ਦੇਖਾ ਉਹਨਾਂ ਦੇ ਆਪਦਾ ਘਰ ਦਾ ਸਾਹਣ ਸੀਗਾ, ਉਹ ਕਹਿੰਦੇ ਸਾਡੇ ਚੌਦਾਂ ਪੰਦਰਾਂ ਲੀਟਰ ਵਾਲੀਆਂ ਆਪਦੀਆਂ ਮਹੀਆਂ।
ਇਸ ਪਿਓ ਬਾਰੇ? ਠੀਕ ਆ,
ਹਾਂ
ਖੋਲ ਕੇ ਤੋਰ ਕੇ ਸਹੀ ਬਾਈ।
ਆ ਬਤਾਓ
ਤੇ ਮਿੱਤਰੋ ਤੋਰਾ ਤੋਰਾ ਕੱਟੀ ਚੈੱਕ ਕਰਾਉਣਾ, ਸ਼ਕੀਨੀ ਪਾਉਣਾ, ਠੀਕ ਆ ਮਿੱਤਰੋ।
ਇੱਧਰ ਨੂੰ ਆ।
ਬਾਕੀ ਫੇਸ ਬਿਊਟੀ ਤੁਹਾਨੂੰ ਦਿਖਾਈ ਦਿੱਤੀ ਹੈਗੀ।
ਨਾ ਪੁੱਤ, ਨਾ ਪੁੱਤ। ਇਹ ਖੜਨੀ ਚੈੱਕ ਕਰਾ ਦੇ ਜੀ ਪਹਿਲਾਂ ਇਹਨੇ, ਦੇਖ ਲਾ ਅਸੀਂ ਤੋਂ ਦੇਖ ਲਾ, ਖੜਨੀ ਚੈੱਕ ਕਰਾ ਦੇ, ਠੀਕ ਹੈ ਨਾ?
ਲੈ ਮਿੱਤਰੋ, ਖੜ ਦੀ ਗੁਣੀ ਚੈੱਕ ਕਰੋ ਕੱਟੀ ਦੀ, ਠੀਕ ਆ।
ਇਹ ਕਰਮਾ ਲੰਗ ਦੀ ਤੇ ਥਣਾਂ ਦੀ, ਠੀਕ ਹੈ ਨਾ? ਆਪਾਂ ਆਪਾਂ ਕਿਸੇ ਦੇ ਘਰੇ ਆ ਕੇ ਵੀ ਆਇਆ ਕਿਥੋਂ ਮੂਹਰੀ ਦੀ ਔਲ ਮੰਨਦੇ ਨਾ, ਸੰਗਲ ਪਾਏ ਹੋਏ ਸੀਗੇ, ਠੀਕ ਹੈ ਨਾ?
ਆਪਣੀ ਗਾਰੰਟੀ ਹੋ। ਠੀਕ ਆ,
ਆਪਾਂ ਮੂਹਰੀ ਵੀ ਹੁਣੀ ਪਾਈ ਆ, ਪਹਿਲਾਂ ਆਪਣੇ ਵੀ ਖੁੱਲੀ ਫਿਰਦੀ ਸੀ, ਮਿੰਟ ਆਉਣ ਲਈ ਵੀਡੀਓ ਪਾਉਣ ਦੇ ਮਾਰਾ ਨੇ ਵੀਡੀਓ ਮੂਹਰੀ ਪਾਈ ਆਪਾਂ, ਠੀਕ ਹੈ ਨਾ?
ਠੀਕ ਆ ਬਾਈ।
ਬਾਕੀ ਝੋਲੀ ਖੁਸ਼ੀ ਮਾਰ ਕੇ ਦਿਖਾ ਦੇ ਨਾ ਪਤਾ ਹੀ, ਝੋਲੀ ਦਿਖਾ ਦੋ ਜੀ ਤੇਰੀ।
ਦਿਖਾਓ
ਹਾਂ ਨਾ ਆ ਕਰਮਾ ਇਹਦੇ ਜਿਵੇਂ ਘੱਟ ਤੋਂ ਘੱਟ ਦੋ ਸਾਲ ਦੀ ਕੱਟੀ ਹੁੰਦੀ ਨਾ ਪਤਾ
ਤਾਂ ਮਿੱਤਰੋ, ਤੁਹਾਨੂੰ ਝੋਲੀ ਦੀ ਆਪਾਂ ਕੁਆਲਿਟੀ ਪਹਿਲਾਂ ਵੀ ਦਿਖਾ ਦਿੱਤੀ, ਇੱਕ ਵਾਰੀ ਤੁਹਾਨੂੰ ਫਿਰ ਤੋਂ ਚੈੱਕ ਕਰਾਤੀ ਹੈਗੀ ਆਪਾਂ।
ਖੜਦਾ।
ਤੇ ਬਾਕੀ ਮਿੱਤਰੋ ਤੁਸੀਂ ਆਪਦੀ ਕੱਟੀ ਤਸੱਲੀ ਦੇ ਖਰੀਦਣੀ ਹੁੰਦੀ ਹੈ।
ਹਾਂ, ਇੱਕ ਗੱਲ ਹੋਰ, ਆਪਾਂ ਕਿਸੇ ਵੀ ਵੀਡੀਓ 'ਚ ਕਹਿੰਦੇ ਹੁੰਦੇ ਆ ਬਸ ਜਿੰਨੀ ਕੁ ਆਪਣੀ ਗਾਰੰਟੀ ਹੁੰਦੀ ਆ ਹੁੰਦੀ ਆ, ਬਾਕੀ ਤਸੱਲੀ ਕਰਨਾ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਆ। ਕੱਲ ਨੂੰ ਕੋਈ ਬੰਦਾ ਆਪਾਂ ਨੂੰ ਵੀਡੀਓ ਦੇਖ ਕੇ ਕਹੇ ਬਾਈ ਯਾਰ ਕਿਸੇ ਦੇ ਘਰੇ ਵੀਡੀਓ ਬਣਾ ਬਾਈ ਆਏ ਸੀ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹਿੰਦੇ ਬਾਈ, ਬੇਨਤੀ ਇਹ ਆ ਵੀ ਕੱਦ ਦੀ ਅਸੀਂ ਬਰੋਬਰ ਕਰਕੇ ਵੀਡੀਓ ਬਣਾ ਦਿੰਦੇ ਨਾ, ਥਣਾਂ ਦੀ ਵੀ ਸਾਡੀ, ਪਰ ਤਸੱਲੀ ਕਰਨਾ ਉੱਪਰੋਂ ਸਰੀਰ ਦੀ ਬਣਾਵਟ ਦੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ, ਠੀਕ ਹੈ ਨਾ?
ਹਾਂ ਬਾਈ, ਹਾਂ ਜ਼ਿੰਮੇਵਾਰੀ ਹੁੰਦੀ ਹੈ।
ਹੁਣ ਦੇਖ ਲੈ, ਇੱਕ ਖੁਸ਼ੀ ਹੋਰ ਦਿਖਾ, ਕੱਟੀ ਐ ਮੰਨ ਲਾ ਪਤਲੀ ਚਮੜੀ ਆ ਜਮਾਂ ਐ ਮੰਨ ਲਾ, ਠੀਕ ਹੈ, ਬਰੀਕ ਚਮੜੀ ਆ, ਪਤਾ ਨਹੀਂ ਕੋਈ ਬਾਹਲਾ ਹੋ ਨਹੀਂਗਾ, ਠੀਕ ਹੈ ਨਾ?
ਹਾਂ ਜਿਹੜੀ ਗੱਲ ਆ। ਠੀਕ ਆ ਬਾਈ,
ਹਾਂ, ਬਾਕੀ ਫੇਸਬੁੱਕ ਦੀ ਦੁਬਾਰੇ ਚੈੱਕ ਕਰਾ ਦੇ, ਸੋਹਣੀ ਸੁਨੱਖੀ ਆ, ਠੀਕ ਹੈ ਨਾ? ਜੇ ਇਹ ਕਿਸੇ ਵਪਾਰੀ ਕੋਲੇ ਹੁੰਦੀ ਖੁਸ਼ੀ, ਇਹਦੇ ਸਿੰਗਾਂ ਤੇ ਲਾਇਆ ਹੁੰਦਾ ਅੱਧਾ ਘੰਟਾ ਤਾਂ ਹੋਰ ਵੀ ਨਹੀਂ ਮੰਨ ਲਾ ਵੀ ਵਧੀਆ ਬਣ ਹੂੰ ਹਾਂ, ਉਹ ਚੀਜ਼ ਹੋਈ।
ਠੀਕ ਆ, ਵਧੀਆ ਬਣਿਆ ਤੇ ਦੇਖਣ ਦੀ ਕੱਟੀ ਪੂਰੀ। ਤੇ ਬਾਈ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ, ਕੱਟੀ ਖਰੀਦਣ ਲਈ ਤੇ ਵੀਡੀਓ।
ਖੁਸ਼ੀ ਖੁਸ਼ੀ ਕੱਟੀ ਖਰੀਦਣ ਲਈ ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਆਪਣਾ ਫੋਨ ਨੰਬਰ ਆ।
ਠੀਕ ਪੰਜਾਹ ਇੱਕ ਸੌ
Nambardar Dairy Farm ਦਾ ਨਾਂ ਤੇ ਆਪਣਾ ਚੈਨਲ ਆ, ਪਿੰਡ ਫੂਲ ਆਪਣਾ। ਇੱਕ ਸਾਰੇ ਵੀਰਾਂ ਦੇ ਚਰਨਾਂ ਦੀ ਬੇਨਤੀ ਆ ਬਾਈ, ਆਪਾਂ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਆ, ਆਪਣਾ ਨਵਾਂ ਕੰਮ ਜ਼ਰੂਰ ਆ, ਠੀਕ ਹੈ ਨਾ? ਪਰ ਆਪਾਂ ਜੈਨੂਅਨ ਰੇਟ ਤੇ ਬਣਾਉਣੇ ਆ। ਪਿੰਡ ਦੇ ਵਿੱਚ ਤਾਂ ਆਪਣੇ ਫ੍ਰੀ ਆ, ਪਰ ਬਾਹਰ ਵੀ ਜੇ ਆਪਣੇ ਕੋਲੇ ਵੀਹ ਪੱਚੀ ਕਿਲੋ ਤੀਹ ਕਿਲੋਮੀਟਰ ਤੱਕ ਕੋਈ ਬੰਦਾ ਵੀਡੀਓ ਬਣਾਉਣ ਤੱਕ ਆਉਂਦਾ, ਪੰਜਾਹ ਕਿਲੋਮੀਟਰ ਤੱਕ ਵੀ, ਆਪਾਂ ਜੈਨੂਅਨ ਤੇਲ ਖਰਚੇ ਤੇ ਅਗਲਾ ਆਪਣਾ ਤੇਲ ਖਰਚਾ ਆਪਣਾ ਮਾਨ ਰੱਖਦੇ, ਆਪਾਂ ਉਹਨਾਂ ਦੇ ਵੀਡੀਓ ਬਣਾ ਦਾਂਗੇ।
ਹਾਂ ਜਿਹੜੀ ਗੱਲ ਆ,
ਜਿਹੜੀ ਗੱਲ ਹੈ, ਕਿਉਂਕਿ ਲੋਕਾਂ ਨੂੰ ਦੇਖ ਸੁਣਨ ਚਾਹੁੰਦਾ ਬਈ ਉਹ ਦੋ ਹਜ਼ਾਰ ਲੈਂਦਾ ਬਈ ਪੰਦਰਾਂ ਸੌ ਲੈਂਦਾ ਬਈ, ਦੋ ਦਿਨ ਹੋ ਗਏ ਫੋਨ ਕਰੀ ਜਾਂਦੇ, ਆਉਂਦਾ ਨਹੀਂ, ਠੀਕ ਹੈ ਨਾ? ਕੱਲ ਵੀ ਇੱਕ ਦੋ ਇੱਕ ਦੋ ਬਾਈਆਂ ਦੇ ਫੋਨ ਆਏ ਆਪਣੇ ਗਰੁੱਪ ਹੋ ਚ ਵੀ ਬਾਈ ਯਾਰ ਐਂ ਕਿਆ ਚੱਕਰ ਆ, ਪਰ ਆਪਾਂ ਇਹ ਗੱਲ ਕਹਿੰਦੇ ਮਾਨ ਨਹੀਂ ਕਰਦੇ, ਆਪਾਂ ਆਪਣਾ ਕੰਮ ਕਰਨ ਨੂੰ ਚੱਲਦਾ ਵੀ ਆ, ਆਪਾਂ ਉਹ ਗੱਲ ਨਹੀਂ ਵੀ ਦੋ ਹਜ਼ਾਰ ਪੰਦਰਾਂ ਸੌ ਹਜ਼ਾਰ ਆ ਲੈਣਾ, ਗੱਲ ਵੱਢਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਗਲਾ ਵੀ ਕੋਈ ਹੁੰਦਾ ਗਰੀਬ ਬੰਦਾ ਦਾ, ਮੰਨ ਲਾ ਕਿਸੇ ਬੰਦੇ ਨੇ ਕੱਟੀ ਵੇਚੀ ਹੈ, ਕਿਸੇ ਗਰੀਬ ਬੰਦੇ ਕੋਲ ਆ ਗਈ, ਠੀਕ ਹੈ ਨਾ?
ਲੋਕਾਂ ਦੇ ਗਲ ਵੱਢਣ ਦਾ ਬਾਈ ਕੋਈ ਫਾਇਦਾ ਨਹੀਂ।
ਕੱਟੀ ਮੰਨ ਲਾ ਬਾਈ ਤੇਈ ਹਜ਼ਾਰ ਦੀ ਕੱਟੀ ਆ, ਪੰਦਰਾਂ ਸੌ ਰੁਪਏ ਵੀਡੀਓ ਵਾਲਾ ਲੈ ਗਿਆ, ਕੀ ਵੱਟੂ ਅਗਲਾ ਉਹ ਚੋਂ, ਠੀਕ ਹੈ ਨਾ?
ਕੀ ਵੱਟੂਗੀ ਕੱਟੂਗੀ ਵਿਚਾਰਾ ਉਹ ਤੋਂ।
ਹੁਣ ਮੰਨ ਲਾ ਅਗਲੇ ਨੇ ਵੀ ਦੇਖਣਾ ਹੁੰਦਾ, ਹੁਣ ਪੰਦਰਾਂ ਸੌ ਦੋ ਹਜ਼ਾਰ, ਹੁਣ ਸਵੇਰੇ ਬਾਈ ਦਾ ਫੋਨ ਆਇਆ, ਬਾਈ ਕਹਿੰਦਾ ਯਾਰ ਪਹਿਲਾਂ ਹਜ਼ਾਰ ਸੀ ਫਿਰ ਪੰਦਰਾਂ ਸੌ ਕਰਤਾ, ਹੁਣ ਦੋ ਹਜ਼ਾਰ ਨੂੰ ਕਹਿੰਦੇ ਆ, ਠੀਕ ਹੈ ਨਾ?
ਹਾਂ ਠੀਕ ਗੱਲ,
ਪਰ ਆਪਾਂ ਇਹ ਗੱਲ ਕਹਿੰਦੇ ਪਰਮਾਤਮਾ ਨੂੰ ਉਹ ਕਰਕੇ ਵੀ ਆਪਾਂ ਆਪਣਾ ਕੱਲ ਨੂੰ ਕੰਮ ਵੀ ਕਿਸੇ ਵੀ ਲੈਵਲ ਤੇ ਜਾਂਦਾ, ਆਪਣਾ ਕੰਮ ਵਧੀਆ ਚੱਲਦਾ, ਆਪਾਂ ਜੈਨੂਅਨ ਰੇਟ ਲੈਣਾ, ਆਪਾਂ ਉਹ ਗੱਲ ਨਹੀਂ ਵੀ ਆਪਾਂ ਹਜ਼ਾਰ ਪੰਦਰਾਂ ਸੌ ਲੈਣਾ, ਆਪਾਂ ਹਜ਼ਾਰ ਤੋਂ ਥੱਲੇ ਥੱਲੇ ਰੱਖਣਾ ਪਰਮਾਤਮਾ ਦੀ ਕਿਰਪਾ ਨਾਲ।
ਲੋਕਾਂ ਦੇ ਗਲ ਵੱਢਣ ਦਾ।
ਹੁਣ ਆਪਾਂ ਤੇਲ ਖਰਚੇ ਦੀ ਵੀਡੀਓ ਪਾਉਣੀ ਆ, ਠੀਕ ਹੈ ਨਾ? ਆਪਾਂ ਨੂੰ ਕੋਈ ਆਪਣੇ ਪੈਸੇ ਪੂਸੇ ਨਾਲ ਨਹੀਂ, ਆਪਾਂ ਲੋਕ ਜੋੜਨੇ ਆ, ਠੀਕ ਹੈ ਨਾ?
ਹਾਂ ਬਾਈ, ਜਿਹੜੀ ਮੇਨ ਗੱਲ ਆ।
ਬਾਕੀ ਆਪਾਂ ਦੋ ਚਾਰ ਗਰੁੱਪ ਵੀ ਬਣਾਵਾਂਗੇ, ਉਹ ਗਰੁੱਪ ਦੇ ਵਿੱਚ ਬਾਈ ਜਿੰਨੇ ਬਾਈ ਆਪਾਂ ਨੂੰ ਫੋਨ ਲਾਉਂਦੇ, ਆਪਾਂ ਉਹਨਾਂ ਦੇ ਨੰਬਰ ਵੀ ਐਡ ਕਰਾਏ। ਬਾਈਆਂ ਦੇ ਚਰਨਾਂ ਬੇਨਤੀ ਹੈ ਕਿ ਆ ਬਾਈ ਜਿਹੜੀ ਆਪਦੀ ਵੀਡੀਓ ਹੁੰਦੀ ਆ ਗਰੁੱਪ ਦੇ ਵਿੱਚ ਪਾਇਓ, ਕਿਸੇ ਹੋਰ ਚੈਨਲਾਂ ਦਾ ਗਰੁੱਪ ਜਾ ਕੇ ਸ਼ੇਅਰ ਨਹੀਂ ਕਰਨਾ ਬਸ।
ਨਾ ਠੀਕ ਆ ਬਾਈ। ਤੇ ਬਾਕੀ ਕੱਟੀ ਖਰੀਦਣ ਲਈ ਮਿੱਤਰੋ ਆਪਣਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਆਪਣੇ ਨਾਲ ਕਰ ਲਓ ਸੰਪਰਕ।
ਮਿਹਰਬਾਨੀ ਜੀ।
ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ।